ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਸਵਰਾਜ ਸਿੰਘ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ। ਸੋ ਪਿੰਡ ਲਹਿੰਗੇਵਾਲਾ ਦੇ ਵਿੱਚ ਮੌਜੂਦ ਹਾਂ, ਜਿੱਥੇ ਹਰ ਸਾਲ ਦੀ ਤਰ੍ਹਾਂ ਉਹਨਾਂ ਕਿਸਾਨਾਂ ਦੀ ਯਾਦ ਦੇ ਵਿੱਚ ਇੱਕ ਖੂਨਦਾਨ ਕੈਂਪ ਲਵਾਇਆ ਜਾਂਦਾ ਹੈ। ਤਾਂ ਉਸ ਦੇ ਹੀ ਕੜੀ ਦੇ ਵਿੱਚ SPS hospital Sarsa ਤੋਂ ਪੂਰੀ ਟੀਮ ਜਿਹੜੀ ਇਸ ਪਿੰਡ ਦੇ ਵਿੱਚ ਆਉਂਦੀ ਹੈ ਤੇ ਫ੍ਰੀ ਚੈੱਕਅਪ ਜਿਹੜਾ ਮਰੀਜ਼ਾਂ ਦਾ ਕੀਤਾ ਜਾਂਦਾ। ਸੋ ਇਸ ਵਕਤ ਮੇਰੇ ਨਾਲ ਨਿਰਮਲ ਸਿੰਘ ਮੱਲੜੀ, ਉਹ ਵੀ ਮੌਜੂਦ ਹੈ। ਸੋ ਆਓ ਗੱਲ ਕਰਦੇ ਹਾਂ ਉਹਨਾਂ ਦੇ ਨਾਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਸੋ ਕਿੰਨੇ ਕੁ ਮਰੀਜ਼ ਇਸ ਤੋਂ ਪਹਿਲਾਂ ਜਿਹੜਾ ਤੁਸੀਂ ਚੈੱਕਅਪ ਕਰ ਚੁੱਕੇ ਹੋ ਤੇ ਕਿਸ ਤਰ੍ਹਾਂ ਦੀ ਜ਼ਿਆਦਾ ਬਿਮਾਰੀ ਜਿਹੜੀ ਪਿੰਡ ਵਿੱਚ ਦੇਖੀ?
60 ਕੁ ਮਰੀਜ਼ਾਂ ਨੂੰ ਦੇਖ ਲਿਆ। BP sugar ਦੀ ਤਾਂ ਹਰ ਕਿਸੇ ਨੂੰ ਦਿੱਕਤ ਹੈ, ਪਰ ਕਿਸੇ ਨੂੰ ਪਤਾ ਵੀ ਨਹੀਂ ਹੈਗਾ ਮੈਨੂੰ ਸ਼ੂਗਰ ਹੈਗਾ ਜਾਂ BP ਹੈਗਾ। ਉਹਨਾਂ ਨੂੰ ਦੱਸਣਾ ਪੈਂਦਾ ਕਿ ਹਾਂ, BP ਦੀ ਦਿੱਕਤ ਆ ਰਹੀ ਹੈ, ਗੋਲੀ ਖਾਣੀ ਪਊਗੀ ਲਗਾਤਾਰ। ਮਤਲਬ ਲੋਕਾਂ ਨੂੰ ਹਜੇ ਤੱਕ ਜਾਗਰੂਕ ਹੀ ਨਹੀਂ ਇਹਨਾਂ ਚੀਜ਼ਾਂ ਬਾਰੇ। ਆਪਾਂ ਨੂੰ ਪਤਾ ਹੈ ਸ਼ੂਗਰ ਬਹੁਤ ਵੱਡੀ ਬਿਮਾਰੀ ਹੈ, ਕੁਛ ਵੀ ਹਾਰਟ ਅਟੈਕ, ਅਧਰੰਗ ਦੀ ਸ਼ਿਕਾਇਤ, ਬਹੁਤ ਦਿੱਕਤਾਂ ਸ਼ੂਗਰ ਨਾਲ ਆ ਜਾਂਦੀਆਂ, ਪਰ ਆਪਣੇ ਨਹੀਂ ਪਤਾ। ਕਹਿ ਦਿੰਦੇ ਆ, ਜਾਂ ਤਾਂ ਪੁੱਛਦੇ ਆ ਟੈਬਲੇਟ ਗੋਲੀ ਚੱਲ ਰਹੀ ਹੈ ਕੋਈ, ਜ਼ਿਆਦਾ ਕਹਿ ਦਿੰਦੇ ਕਿਹਦੇ ਕਦਾਈ ਲੈਂਦੇ ਆ ਜਾਂ ਕਿਹੜੀ ਲੈ ਰਹੇ ਆ। ਕਿਸੇ ਨੂੰ ਐਵੇਂ ਨਹੀਂ ਪਤਾ ਸ਼ੂਗਰ ਵਾਲੀ ਗੋਲੀ ਕਿਤੇ 4 ਦਿਨਾਂ ਤੋਂ ਲੈ ਲੈਂਦੇ ਹਾਂ, 3 ਦਿਨਾਂ ਤੋਂ ਲੈ ਲੈਂਦੇ ਹਾਂ। ਮਤਲਬ ਐਵੇਂ ਦੀਆਂ ਚੀਜ਼ਾਂ ਦਾ ਪਤਾ ਨਹੀਂ। ਵੈਸੇ ਆਪਣੀ ਕੋਸ਼ਿਸ਼ ਚੱਲ ਰਹੀ ਹੈ ਕਿ ਸਾਰਿਆਂ ਨੂੰ ਇਹ ਬਿਮਾਰੀ ਦਾ ਦੱਸਿਆ ਜਾਵੇ ਕਿ ਤੁਹਾਨੂੰ ਹਾਂ ਆਹ ਦਿੱਕਤ ਹੈਗੀ ਆ ਅਤੇ ਆਹ ਗੋਲੀ ਸ਼ੁਰੂ ਕਰਨੀ ਪਊਗੀ। ਅਤੇ ਆਪਾਂ ਤਾਂ ਇਹ ਵੀ ਕੋਸ਼ਿਸ਼ ਕਰ ਰਹੇ ਹਾਂ, ਜੇ ਕੋਈ ਐਵੇਂ ਦੀ ਕੋਈ ਦਵਾਈ ਨਹੀਂ ਖਰੀਦ ਸਕਦਾ, ਹਰ ਮਹੀਨੇ ਹਰ ਪਿੰਡ 'ਚ ਕੈਂਪ ਲਾਈ ਜਾਂਦੇ ਹਾਂ। ਜਿਹੜੇ ਨਹੀਂ ਖਰੀਦ ਸਕਦੇ ਉਹਨਾਂ ਨੂੰ ਆਪਾਂ ਵੀ ਇੱਕ ਮਹੀਨੇ ਮਹੀਨੇ ਦੀ ਦਵਾਈ ਦੇ ਕੇ ਜਾਂਦੇ ਹਾਂ। ਜਿਹਦੀ BP ਦੀ ਚੱਲਦੀ ਹੈ ਜਾਂ ਜਿਹਦੀ ਸ਼ੂਗਰ ਦੀ ਚੱਲਦੀ ਹੈ, ਉਹ ਸਾਰੀ ਦਵਾਈ ਦੇ ਕੇ ਹੀ ਜਾਂਦੇ ਹਾਂ ਇੱਥੇ।
ਜ਼ਿਆਦਾਤਰ ਦੇਖੀਏ ਤਾਂ ਗੋਡਿਆਂ ਦੀ ਬਹੁਤ ਦਿੱਕਤ ਆ ਰਹੀ ਹੈ, ਢੂਹੀ ਦੀ ਜ਼ਿਆਦਾ ਦਿੱਕਤ ਆ ਰਹੀ ਹੈ, ਅੱਜ ਕੱਲ੍ਹ ਆਪਾਂ ਆਮ ਹੀ ਦੇਖਦੇ ਹਾਂ ਨਾ। ਤਾਂ ਉਸ ਦੇ ਲਈ ਕੋਈ ਆਪਾਂ ਜੇ SPS hospital ਦੀ ਗੱਲ ਕਰੀਏ ਤਾਂ ਉੱਥੇ ਕੋਈ ਸੁਵਿਧਾ ਇਹਨਾਂ ਮਰੀਜ਼ਾਂ ਵਾਸਤੇ?
ਬਹੁਤ ਜ਼ਿਆਦਾ ਵਧੀਆ ਸੁਵਿਧਾ ਹੈ ਆਪਣੇ ਕੋਲੇ। ਆਪਣੇ ਕੋਲੇ ਗੋਡੇ ਬਦਲਣ ਵਾਲਾ, ਜਿਵੇਂ TKR ਨੀ ਰਿਪਲੇਸਮੈਂਟ ਕਹਿੰਦੇ ਆ, ਉਹ ਬਹੁਤ ਵਧੀਆ ਹੈ। ਮਤਲਬ ਆਪਾਂ ਜਿਹੜਾ ਇੰਪਲਾਂਟ ਆਪਣਾ ਉਹ ਵੀ ਬਹੁਤ ਵਧੀਆ ਕੀਤਾ ਜਾਂਦਾ ਹੈ। ਪੇਸ਼ੈਂਟ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ, ਮਤਲਬ ਹਰ ਇੱਕ ਤਰ੍ਹਾਂ ਦੀ ਸੁਵਿਧਾ ਦਿੱਤੀ ਜਾਂਦੀ ਹੈ ਅਤੇ 5 ਦਿਨ ਐਡਮਿਟ ਰੱਖਿਆ ਜਾਂਦਾ ਹੈ। ਵਧੀਆ ਤੋਂ ਵਧੀਆ, ਮਤਲਬ ਬੈਸਟ ਇਲਾਜ ਕੀਤਾ ਜਾਂਦਾ ਜਿੰਨਾ ਹੋ ਸਕੇ। ਉਸ ਤੋਂ ਬਾਅਦ ਵੀ ਪੇਸ਼ੈਂਟ ਨੂੰ ਫਿਜ਼ੀਓਥੈਰੇਪੀ ਬਾਰੇ ਹੋ ਸਕਦਾ ਉਹਦੇ ਮਤਲਬ ਕੋਈ ਵੀ ਦਿੱਕਤ ਆਵੇ, ਆਪਾਂ ਜਾ ਕੇ ਵੀ ਪੂਰੀ ਤਰ੍ਹਾਂ ਗਾਈਡ ਕਰਦੇ ਹਾਂ। ਘੱਟ ਤੋਂ ਘੱਟ ਮਤਲਬ ਆਯੁਸ਼ਮਾਨ ਦੇ ਮਰੀਜ਼ਾਂ ਵਾਸਤੇ ਤਾਂ ਬਹੁਤ ਵਧੀਆ ਹੋ ਰਿਹਾ।
ਆਯੁਸ਼ਮਾਨ ਕਾਰਡ ਜਿਹੜਾ SPS ਹਸਪਤਾਲ ਦੇ ਵਿੱਚ ਮੰਨਿਆ ਹੈਗਾ?
ਹਾਂ, ਆਯੁਸ਼ਮਾਨ ਚੱਲ ਰਿਹਾ ਆਪਣੇ ਹਸਪਤਾਲ 'ਚ, ਕੋਈ ਖਰਚਾ ਨਹੀਂ। ਗੋਡੇ ਦਾ ਆਪਰੇਸ਼ਨ, ਚੂਲੇ ਦਾ ਆਪਰੇਸ਼ਨ, ਹੋਰ ਵੀ ਕਈ ਤਰ੍ਹਾਂ ਦੇ ਆਪਰੇਸ਼ਨ ਹੁੰਦੇ ਆ ਜਿਹੜੇ ਉਹ ਫ੍ਰੀ ਕੀਤੇ ਜਾਂਦੇ ਆ। ਬਾਕੀ ਜੇ ਕੈਸ਼ ਵਗੈਰਾ ਦਾ ਵੀ ਬਹੁਤ ਫਰਕ ਹੈ, ਮਤਲਬ ਜੋ ਆਪਾਂ ਇੱਥੇ ਗੋਡੇ ਜਾਂ ਚੂਲਾ ਬਦਲਦੇ ਹਾਂ, ਰੇਟ ਦਾ ਬਹੁਤ ਜ਼ਿਆਦਾ ਫਰਕ ਹੈ। ਆਪਾਂ ਕੰਪਨੀ ਵੀ ਵਧੀਆ ਪਾ ਰਹੇ ਹਾਂ, ਇੰਪਲਾਂਟ ਵਧੀਆ ਪਾ ਰਹੇ ਹਾਂ ਮੈਰਲ ਦਾ, ਅਤੇ ਪੈਸੇ ਵੀ ਘੱਟ ਹੈ। ਬਹੁਤ ਵਧੀਆ, ਘੱਟ ਤੋਂ ਘੱਟ ਰੇਟਾਂ 'ਚ ਹੋ ਰਿਹਾ ਇੱਥੇ।
Thank you.